ਹੋਇਆ ਵਾਸਟਰ ਕਿਹੜੀ ਗੱਡੀ ਭੱਜਦੀ ਸੀਗੀ ਤੇ ਕੋਈ ਫਾਇਰਿੰਗ ਹੋਈ ਔਰ ਇਹ ਕੀ ਮੈਟਰ ਕੀ ਹੋਇਆ ਸਰ ਥੋੜਾ ਦੱਸੋ ਔਰ ਕਿਹੜੇ ਇਲਾਕੇ ਚ ਹੋਇਆ ਇਹ ਸ਼ਾਮ ਦੀ ਗੱਲ ਹੈ ਜੀ ਅਜੇ ਸਚੋਲੇ ਆਪਣੇ ਚਾਰ ਨੰਬਰ ਨੇ ਜੀ ਤੇ ਆਪਣੇ ਏਰੀਆ ਦੇ ਵਿੱਚ ਸੀਗੀ ਜੀ ਇਹਨਾਂ ਦੇ ਕੋਲ ਗੱਡੀ ਆ ਜਿਹੜੀ ਮੈਨੂੰ ਕੁਐਸਚਨ ਹੈਗੀ ਜਿਹੜੀ ਤੁਸੀਂ ਦੇਖ ਰਹੇ ਹੋ ਜੀ ਰੇਟਾ ਗੱਡੀ ਕਾਲ ਰੰਗ ਦੀ ਗੱਡੀ ਹੈ ਇਹ ਇਹ ਬਹੁਤ ਤੇਜ਼ ਫੀਟਰ ਨਾਲ ਕੋਲ ਨਿਕਲੀ ਇਹਨਾਂ ਨੇ ਸੋਚਿਆ ਕਿ ਹਾਂ ਵੀ ਕੋ ਡਾਊਟਫੁੱਲ ਲੱਗਦੀ ਹੈ ਤੇ ਇਹਨਾਂ ਨੇ ਪੁੱਛਾ ਕਰਨਾ ਸ਼ੁਰੂ ਕੀਤਾ ਇਹ ਗੱਡੀ ਮਤਲਬ ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ ਇੰਨੀ ਤੇਜ਼ ਰਫਤਾਰੀ ਦੇ ਨਾਲ ਆਈ ਹੈ ਜੀ ਇਹ ਦਿੰ ਚਾਰ ਜਗ੍ਹਾ ਤੇ ਜਿਹੜੇ ਪ੍ਰਾਈਵੇਟ ਬੰਦੇ ਵੀਕਰ ਵਾਲੇ ਉਹ ਵੀ ਹਿੱਟ ਕੀਤੇ ਆ ਇਹਨਾਂ ਦੇ ਵਿੱਚੋਂ ਦੋ ਤਿੰਨ ਜਣੇ ਇੰਜਰ ਵੀ ਹੋਏ ਨੇ ਅੱਛਾ ਜੀ ਉਹਦੇ ਵਿੱਚ ਹੁਣ ਜੀ ਜਦੋਂ ਇਹ ਰਸਤੇ ਦੇ ਇਹਨਾਂ ਤੋਂ ਆ ਰਹੇ ਪਿੱਛਾ ਕਰ ਰਹੇ ਸੀਗੇ ਜੀ ਇਹਨਾਂ ਨੇ ਜਿਹੜਾ ਵਿਚ ਦੇ ਇੱਕ ਮੇਨ ਜਿਹੜਾ ਬੰਦਾ ਹੈਗਾ ਉਹ ਲਵ ਗੇਲਾ ਕੀ ਨਾਮ ਹੈ ਲਵ ਗੇਲਾ ਜੀ ਲਵ ਗੇਲਾ ਹਾਂ ਆਲਰੇਡੀ ਉਹਨਾਂ ਪੰਜ-ਛੇ ਮੁਕੱਦਮੇ ਦਰਜ ਨੇ ਜੀ ਅੱਛਾ ਜੀ ਇਹ ਨੋਟਰੀਅਸ ਕ੍ਰਿਮੀਨਲ ਆਲਰੇਡੀ ਵਾਂਟਡ ਹੈਗਾ ਸਾਡੇ ਇਹ 4 ਨੰਬਰ ਦੇ ਮੁਕਦਮਾ ਦਰਜ ਹੈਗਾ ਸੰਤੀ ਨੰਬਰ ਮੁਕਦਮਾ ਹੈ ਤਾਂ ਠੀਕ ਹੈ ਉਹਦੇ ਵਿੱਚ ਇਹ ਆਲਰੇਡੀ ਵਾਂਟਡ ਹੈਗਾ ਜੀ ਠੀਕ ਹੈ ਤੇ ਇਹਨੇ ਜਦੋਂ ਆਏ ਆ ਪਿੱਛਾ ਕਰਦੇ ਆ ਕਰਦੇ ਆ ਨੇ ਫਿਰ ਪੁਲਿਸ ਪਾਰਟੀ ਦੇ ਉੱਪਰ ਨੇ ਫੈਰ ਵੀ ਕੀਤਾ ਜੀ ਅੱਛਾ ਸਰ ਉਹਦੇ ਰਿਟੈਲੀਏਸ਼ਨ ਦੇ ਵਿੱਚ ਐਸਐਚਓ ਨੇ ਵੀ ਤਿੰਨ ਫਾਇਰ ਕੀਤੇ ਨੇ ਜਿਹੜੇ ਕਿ ਇਹਨਾਂ ਦੀ ਗੱਡੀ ਦੇ ਵਿੱਚ ਲੱਗੇ ਹੋਏ ਸਰ ਕਿੰਨੇ ਟੋਟਲ ਫਾਇਰ ਹੋਏ ਇੱਕ ਫਾਇਰ ਮੇਖਲੋ ਨੇ ਕੀਤਾ ਜੀ ਜੋ ਹਜੇ ਤੱਕ ਆਇਆ ਸਾਹਮਣੇ ਜੀ ਤੇ ਤਿੰਨ ਦੇ ਦੋ ਜਾਂ ਤਿੰਨ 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 ਫਾਇਰ ਨੇ ਬਲੋ ਇਹਨਾਂ ਤੇ ਸਰਕਾਰੀ ਵਾਪਾਂ ਤੋਂ ਹੋਏ ਨੇ ਜੀ ਜੀ ਸਰ ਉਹਦੇ ਲੱਗੀ ਵੀ ਹੈ ਗੋਲੀ ਨਹੀਂ ਐਸਾ ਕਿ ਕਿਸੇ ਤੇ ਕੋਈ ਲੱਗੀ ਨਹੀਂ ਗੱਡੀ 'ਚ ਬੰਦੇ ਕਿੰਨੇ ਸਵਾਰ ਸੀ ਤਿੰਨੇ ਇਹ ਤਿੰਨ ਤਾਂ ਤਿੰਨ ਤਾਂ ਸਾਫ ਨਜ਼ਰ ਆ ਰਹੇ ਆ ਜੀ ਇਹਦੇ ਵਿੱਚ ਇੱਕ ਐਸਐਚਓ ਸਾਹਿਬ ਕਿਉਂਕਿ ਇਹ ਬਤੌਰ ਇਹਨਾਂ ਦੇ ਏਰੀਆ ਦੇ ਨੇ ਉਹ ਤੇ ਉਹ ਆਇਡੈਂਟੀਫਾਈਰ ਉਹਨੂੰ ਕਰਦੇ ਨੇ ਸਰ ਕਿੱਥੇ ਦਾ ਰਹਿਣ ਵਾਲਾ ਹੈ ਇਹ ਬੰਦਾ ਇਹ ਛੋਨੀ ਮੱਲੇ ਦਾ ਹੀ ਜੀ ਛੋਨੀ ਮੱਲੇ ਦਾ ਰਹਿਣ ਵਾਲਾ ਸਰ ਜਿਹਦਾ ਪਹਿਲਾ ਜਿਹੜੇ ਮੁਕੱਦਮੇ ਨੇ ਸਰ ਉਹ ਕੋਈ ਚੋਰੀ ਦੇ ਨੇ ਜਾਂ ਫਿਰ ਕੋਈ ਨਹੀਂ ਐ ਇਦਾਂ ਹੀ ਹੈ ਜੀ ਇਹ ਮਤਲਬ ਲੜਾਈ ਝਗੜੇ ਤੇ ਤੇ ਨੋਪੀਰੀਅਸ ਹੈਗਾ ਜੀ ਇਹ ਆਲਰੇਡੀ ਇਸ 3 ਨੰਬਰ ਐਫਆਈਆਰ ਅਗੀ ਦਰਜੇ ਦੇ 4 ਨੰਬਰ ਦੇ ਉਹਦੇ ਵਿੱਚ ਵਾਂਟਡ ਹੈਗਾ ਜੀ ਜੱਟੂ ਵੀ ਰੈਸਟਰਡ ਇਨ दैट ਐਫਆਈਆਰ ਆਲਸੋ ਸਰ ਜਿਹੜੀ ਗੱਡੀ ਫੜੀ ਉਹਦੇ ਵਿੱਚ ਕੁਝ ਬਰਾਮਦ ਹੋਇਆ ਮੈਂ ਅਜੇ ਉਹੇ ਤਲਾਸ਼ੀ ਲੈਣਗੇ ਜੀ ਇਹ ਸਰ ਉਹਦੇ ਵਿੱਚ ਆਪਾਂ ਦੇਖ ਰਹੇ ਇੱਕ ਹੁੱਕੇ ਵਾਲੀ ਪੈਪ ਪਈ ਸੀਗੀ ਦੇਖੋ ਜੀ ਹੁਣ ਉਹਦੇ ਵਿੱਚ ਕੀ ਉਹਦੇ ਵਿੱਚ ਕੋਈ ਇਦਾਂ ਦਾ ਉਹਦੇ ਵਿੱਚ ਕੋਈ ਹੈਗਾ ਆ ਪਦਾਰਥ ਉਹਦੇ ਵਿੱਚ ਹੈਗਾ ਕਿ ਜਿਹੜਾ ਕਿ ਸਾਡੀ ਉਹਦੇ ਵਿੱਚ ਜੁਰਮ ਦੀ ਸ਼੍ਰੇਣੀ ਚਾਉਂਦਾ ਆ ਤੇ ਉਹ ਨੈਟ ਵੀ ਹਿਸਾਬ ਨਾਲ ਕਰ ਵੀ ਹੋਊਗੀ ਸਰ ਜਿਹੜੇ ਬੰਦੇ ਹਿੱਟ ਕੀਤੇ ਨੇ ਉਹ ਸਰ ਮਤਲਬ ਠੀਕ ਨੇ ਆ ਕੋਈ ਕਿਸ ਤਰ੍ਹਾਂ ਕੋਈ ਏਦਾਂ ਦੀ ਤਲਾਹ ਨਹੀਂ ਹਿੱਟ ਕੀਤੇ ਨੇ ਜੇ ਜੇ ਮਖਦਰੀਸੀ ਦੇ ਏਰੀਆ ਦਾ ਕੋਈ ਹੈਗਾ ਕੋਈ ਔਟੋ ਵਾਲਾ ਹਿੱਟ ਕੀਤਾ ਜੀ ਯੋਧੇਵਾਲ ਦੇ ਰੀਤੀ ਵਿੱਚੀ ਮੇਰੇ ਖਿਆਲ ਜੋਦੇ ਵੀ ਮੇਰੇ ਕੋਈ ਕੋਈ ਇੰਜਰੀ ਹੋਈ ਆ ਉਹਦੇ ਜੀ ਇਹ ਸਰ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਈ ਗੱਡੀ ਭਜਾਣੀਆਂ ਨੇ ਇਹ ਇਹਨਾਂ ਨੇ 4 ਨੰਬਰ ਏਰੀ ਦੀ ਛਾਣੀ ਮੱਲੇ ਤੋਂ ਜੀ ਛਾਣੀ ਮੱਲੇ ਤੋਂ ਕਿਧਰੋਂ ਕਿਧਰੋਂ ਲੈ ਕੇ ਆਏ ਛਾਣੀ ਮੱਲੇ ਤੋਂ ਰੂਟ ਇਹਨੇ ਫੋਲੋ ਕੀਤਾ ਜੀ ਛਾਣੀ ਮੱਲਾ ਫਿਰ ਇੱਧਰ ਆ ਆਪਣਾ ਜੰਦਰ ਬਾਈਪਾਸ ਕਾਰਵਾਰਾ ਰੋਡ ਹੈ ਜੀ ਮਤਲਬ ਕਿਸੇ ਦੀ ਜਾਨ ਵੀ ਜਾ ਸਕਦੀ ਸੀ ਜੇਕਰ ਨਹੀਂ ਦੇਖੋ ਜਾਨ ਤਾਂ ਹੁਣ ਦੇਖੋ ਜੇ ਤੁਸੀਂ ਆ ਗੱਡੀ ਦੀ ਪੋਜੀਸ਼ਨ ਦੇਖਦੇ ਹੋ ਇਹ ਚਲੋ ਇਹ ਤਾਂ ਮਤਲਬ ਪਰਮਾਤਮਾ ਦੀ ਕਿਰਪਾ ਹੈ ਕਿ ਜਿਹੜੇ ਹਿਸਾਬ ਨਾਲ ਗੇਟ ਦੇ ਵਿੱਚ ਗੱਡੀ ਹਿੱਟ ਹੋਈ ਆ ਸ਼ਾਮ ਦਾ ਏਰੀਆ ਸ਼ਾਮ ਦਾ ਵੇਲਾ ਹੈਗਾ ਛਾਂ ਹੈਗੀ ਆ ਤੇ ਦੁਨੀਆ ਇਸ ਵੇਲੇ ਬਾਹਰ ਬੈਠੀ ਹੁੰਦੀ ਹੈ ਉਹਨੇ ਬੱਚੇ ਲੈ ਕੇ ਕਿਸੇ ਦੇ ਵਿੱਚ ਹਿੱਟ ਕਰ ਜਾਂਦੀ ਤੇ ਇਹਦਾ ਹਾਂ ਜੀ ਜਾਨੀਵਾਲੀ ਨੁਕਸਾਨ ਹੋ ਸਕਦਾ ਹੈ ਸਰ ਇਸ ਵੇਲੇ ਗੱਡੀ ਕਿਹੜੀ ਜਗ੍ਹਾ ਤੇ ਵੱਜੀ ਹੈ ਸਰ ਇਹ ਲੋਕੇਸ਼ਨ ਕਿਹੜੀ ਹੈ ਇਹ ਲੋਕੇਸ਼ਨ ਸਲਿਮਟਾਪਲੀ ਦਾ ਏਰੀਆ ਜੀ ਇਹ ਪੋਰਾ ਪਿੰਡ ਜੀ ਪੋਰਾ ਪਿੰਡ ਹੈ ਜੀ ਪੋਰਾ ਪਿੰਡ ਦੇ ਵਿੱਚ ਵਜੀ ਜੀ ਨੀ ਨੀ ਇਹ ਜਦੋਂ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਜੀ ਇੱਥੋਂ ਚ ਪਿੱਛੇ ਹੋ ਕੇ ਤੇ ਜਦੋਂ ਇੱਥੋਂ ਬਲਾਈਂਡ ਹੋ ਕੇ ਤੇ ਐਸ ਐਚਓ ਸਾਹਿਬ ਵੀ ਇਹ ਮਗਰ ਉੱਠ ਕੇ ਆਏ ਹੈ ਹੁਣ ਇੱਥੇ ਆ ਕੇ ਜਦੋਂ ਮਗਰ ਆਏ ਨੇ ਤੇ ਗੱਡੀ ਇਹਨਾਂ ਦੀ ਹਿੱਟ ਕੀਤੀ ਹੈ ਤੇ ਉਨੀ ਤੋਂ ਨੂੰ ਇਹ ਤਿੰਨੇ ਜਣੇ ਤੋਂ ਗੱਡੀ ਚ ਤਿੰਨ ਜਾਂ ਚਾਰ ਜਾਂ ਜਿੰਨੇ ਵੀ ਵਿੱਚ ਸੀਗੇ ਉਹਦੇ ਵਿੱਚ ਇਹ ਤੇ ਸਰ ਕਿੰਨੇ ਕਿਲੇ ਦਾ ਵਾਕਿਆ ਹੈਗਾ ਇਹ ਵਾਕਿਆ ਸਾ ਮੈਂ ਹਸਪਤਾਲ ਚਾਹਤ ਹੋਏ ਇਹ ਹਾਂ ਇਹ ਜਿਹੜੀ ਇਨਫੋਰਮੇਸ਼ਨ ਮੈਨੂੰ ਆਈ ਆ ਜੀ ਇਹ ਆਈ ਆ 7:20 ਦੇ ਉਹ ਤੋਂ ਪਹਿਲਾਂ ਦੀ ਮੈਂ ਕਿਹਾ 10-5-5-7 10-10 ਮਿੰਟ ਪਹਿਲਾਂ ਹੀ ਕੱਲੇਗੀ 7:07:20 ਦੇ ਵਿੱਚ ਵਿੱਚ ਪਹੁੰਚਾਗੀ ਕਿ ਨਹੀਂ ਸਿਰਫ ਫਿਰ 4 ਨੰਬਰ ਦੀ ਪੁਲਿਸ ਪਿੱਛੇ ਸੀਗੀ ਸਰ ਨਹੀਂ ਇੱਕ ਵਕਸ਼ੀ ਸਾਰੇ ਚੱਲ ਗਈ ਸੀਗੀ ਜੀ ਕਿਉਂਕਿ ਇਹ ਤਾਂ ਹੁਣ ਐਸਐਚਓ ਸਾਹਿਬ ਫਰੋਂਮ ਦਾ ਵੈਰੀ ਵੈਰੀ ਬਿਗਨਿੰਗ ਜੀ ਮਗਰ ਲੱਗੇ ਹੋ ਸਕੇ ਜੀ ਇਹ ਹਾਂ ਜਿੱਦਾਂ ਜਿੱਦਾਂ ਆ ਕੇ ਕਰਦੇ ਗਏ ਉਦੋਂ ਉਦੋਂ ਪੁਲੀ ਪੁਲੀ ਪੁਲਿਸ ਐਕਟਿਵ ਹੋ ਗਈ ਸੀਗੀ ਜੀ ਠੀਕ ਹੈ ਜੀ ਠੀਕ ਹੈ ਸਰ ਧੰਨਵਾਦ ਠੀ